ਭਗਤ ਰਵਦਾਸ ਜੀ ਮਹਾਰਾਜ ਉਸ ਦੌਰ ਦੇ ਵਿੱਚ ਬਨਾਰਸ ਦੇ ਵਿੱਚ ਪੈਦਾ ਹੋਏ ਨੇ ਜਦ ਕੇ ਭਗਤੀ ਭਾਵ ਦੇ ਸੰਗੀਤ ਨਾਲ ਭਾਰਤ ਦਾ ਕੋਣਾ ਕੋਣਾ ਸਰਸ਼ਾਰ ਹੋਇਆ ਹੋਇਆ ਸੀ ਹਰ ਪਾਸੇ ਭਗਤੀ ਲਹਿਰ ਹਰ ਪਾਸੇ ਭਗਤ ਭਾਵਨਾ ਦੇ ਵਿੱਚ ਡੁੱਬੇ ਹੋਏ ਮਹਾਪੁਰਸ਼ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਵਾਕ ਹੈ ਵੈਸੇ ਤਾਂ ਹਰ ਜੁਗ ਜੁਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ ਹਰ ਯੁਗ ਦੇ ਵਿੱਚ ਹਰ ਸਮੇਂ ਵਿੱਚ ਭਗਤ ਹੁੰਦੇ ਰਹੇ ਨੇ ਸੰਤ ਹੁੰਦੇ ਰਹੇ ਨੇ ਲੇਕਿਨ ਭਾਰਤ ਦਾ ਮੱਧ ਕਾਲ ਭਗਤੀ ਕਾਲ ਮੰਨਿਆ ਗਿਆ ਜਿਸ ਦੇ ਵਿੱਚ ਚੌਂ ਦਿਸ਼ਾਂ ਦੇ ਵਿੱਚ ਭਗਤ ਹੀ ਭਗਤ ਪੈਦਾ ਹੋਏ ਉਸੇ ਭਗਤੀ ਕਾਲ ਵਿੱਚ ਸੂਫੀ ਫਕੀਰਾਂ ਨੇ ਵੀ ਆਪਣੇ ਅਮਰ ਸੰਗੀਤ ਦੇ ਰਾਹੀਂ ਇਸ ਦੇਸ਼ ਨੂੰ ਅਧਿਆਤਮਿਕ ਤੌਰ ਤੇ ਸਰਸਬਜ਼ ਕੀਤਾ ਔਰ ਮਾਨਸਿਕ ਤੌਰ ਤੇ ਉੱਚਾ ਕੀਤਾ ਜੀਵਨ ਦੀ ਜਾਚ ਦਸੀ ਰਵਦਾਸ ਜੀ ਮਹਾਰਾਜ ਉਹਨਾਂ ਹੀ ਸਿਰਮੌਰ ਭਗਤਾਂ ਦੇ ਚੋਂ ਇੱਕ ਮਹਾਨ ਭਗਤ ਨੇ ਪੇਸ਼ੇ ਦੇ ਚਮਾਰ ਪਰ ਚਮੜੇ ਤੋਂ ਉੱਚੇ ਜੀਣ ਵਾਲੇ ਪੇਸ਼ੇ ਤੋਂ ਮੋਚੀ ਚਮੜੇ ਦਾ ਕੰਮ ਕਰਨ ਵਾਲੇ ਪਰ ਸਰੀਰ ਦੇ ਚਮੜੇ ਤੋਂ ਉੱਚੇ ਹੋ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਬਤੀਤ ਕੀਤੀ ਸਰੀਰ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਚਮੜੀ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਇੰਦਰੀਆਂ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਵਾਸਤਵਿਕ ਚਮਾਰ ਤੇ ਉਹੀ ਹੈ ਕਿਉਂਕਿ ਉਹ ਵੇਖਦਾ ਹੈ ਚਮੜੇ ਨੂੰ ਚਮੜੇ ਨੂੰ ਹੀ ਸਵਾਰਨਾ ਜ਼ਿੰਦਗੀ ਦਾ ਮਨੋਰਥ ਹੈ ਚਮੜੇ ਖਲੜੀ ਦਾ ਹੀ ਰਸ ਮਾਲਣਾ ਜੀਵਨ ਦਾ લક્ષ ਹੈ ਐਸੇ ਪੁਰਸ਼ਾਂ ਨੂੰ ਚਮਾਰ ਆਖਿਆ ਜਾ ਸਕਦਾ ਹੈ ਚਮੜੇ ਦਾ ਕੰਮ ਕਰਦੇ ਹੋਇਆਂ ਸੁਰਤ ਚਮੜੇ ਤੋਂ ਉੱਚੀ ਰੱਖਣੀ ਇਹ ਕੋਈ ਭਗਤ ਰਵਿਦਾਸ ਜੀ ਮਹਾਰਾਜ ਤੋਂ ਸਿੱਖੇ ਉਹਨਾਂ ਦਾ ਕਾਲ ਐਸਾ ਸੀ ਕਿ ਚਾਰੋਂ ਪਾਸੇ ਰਵਿਦਾਸ ਨੇ ਆਪਣੀ ਭਗਤੀ ਸੰਗੀਤ ਨਾਲ ਪ੍ਰਭਾਵਿਤ ਕੀਤਾ ਹੈਰਾਨਗੀ ਦੀ ਗੱਲ ਹੈ ਕਿ ਅਨਪੜ੍ਹ ਜਦ ਵਿਦਿੱਕ ਮੰਦਰਾਂ ਦੇ ਦਰਵਾਜ਼ੇ ਹੀ ਆਪ ਲਈ ਬੰਦ ਨੇ ਧਾਰਮਿਕ ਮੰਦਰਾਂ ਦੇ ਦੁਆਰ ਤੇ ਬੰਦ ਹੀ ਸਨ ਲੇਕਿਨ ਐਸੀ ਅਗੰਮੀ ਵਿਦਿਆ ਆਪ ਦੇ ਅੰਦਰੋਂ ਫੁੱਟੀ ਐਸਾ ਅਗੰਮੀ ਸੰਗੀਤ ਆਪ ਦੀ ਚੇਤਨਾ ਦੇ ਚੋਂ ਪਰਫੁੱਲਤ ਹੋਇਆ ਦਰਸਲ ਇਹ ਹਕੀਕਤ ਹੈ ਕਿ ਪ੍ਰਮਾਤਮਾ ਜਦ ਵੀ ਕਿਸੇ ਦੇ ਅੰਦਰੋਂ ਪ੍ਰਗਟ ਹੁੰਦਾ ਹੈ ਬਸ ਉਹ ਗੀਤ ਰਾਹੀਂ ਸੰਗੀਤ ਰਾਹੀਂ ਸੰਗੀਤ ਔਰ ਗੀਤ ਪਰਮਾਤਮਾ ਦੇ ਬਹੁਤ ਨਿਕਟ ਹੈ ਬਹੁਤ ਨਿਕਟ ਹੈ ਸੰਗੀਤ ਇੱਕ ਕਲਾ ਹੈ ਗੀਤ ਇੱਕ ਕਲਾ ਹੈ ਤੇ ਪਰਮਾਤਮਾ ਸਵੈਮ ਵੀ ਇੱਕ ਕਲਾਕਾਰ ਹੈ ਐਸਾ ਮਹਾਨ ਕਲਾਕਾਰ ਕਿ ਉਸ ਦੀ ਕਲਾ ਚਾਰੋਂ ਪਾਸੇ ਸਾਨੂੰ ਦੇਖਣ ਨੂੰ ਮਿਲਦੀ ਹੈ ਇੱਕ ਨਿੱਕਾ ਜਿਹਾ ਬੀਜ ਧਰਤੀ ਦੇ ਵਿੱਚ ਬੋ ਕੇ ਜਦੋਂ ਅੰਕੁਰਿਤ ਹੁੰਦਾ ਹੈ ਕੋਮਲ रूप ਉਸਦਾ ਧਰਤੀ ਤੋਂ ਬਾਹਰ ਨਿਕਲਦਾ ਹੈ ਸਹਿਜੇ ਸਹਿਜੇ ਵਿਕਸਿਤ ਹੁੰਦਾ ਹੈ ਸ਼ਾਖਾਂ ਪੱਤੇ ਫਿਰ ਉਸ ਦੇ ਚੋਂ ਜਦ ਫੁੱਲ ਖਿੜਦੇ ਨੇ ਫਲ ਲੱਗਦੇ ਨੇ ਇੱਕ ਐਸੀ ਮਹਾਨ ਕਲਾ ਹੈ ਕਿ ਉਸ ਅਦੁੱਤੀ ਕਲਾਕਾਰ ਨੂੰ ਦਾਦ ਦਿੱਤੇ ਬਿਨਾ ਰਹਿ ਨਹੀਂ ਸਕਦਾ ਮਨੁੱਖ ਅਧਿਆਤਮ ਵਸ ਉਸ ਦੀ ਕਲਾ ਚਾਰੋਂ ਪਾਸੇ ਫੈਲੀ ਹੋਈ ਹੈ ਸਾਗਰ ਦੇ ਚੋਂ ਬਾਹਰ ਪੁੱਟਦੀ ਹੈ ਉਮੜ ਉਮੜ ਕੇ ਉਹ ਚਾਰੋਂ ਪਾਸੇ बरसਦੀ ਹੈ ਇਹ ਇੱਕ ਮਹਾਨ ਕਲਾ ਹੈ ਪਹਾੜਾਂ ਦੇ ਵਿੱਚ ਝਰਨਿਆਂ ਦੀ ਰਫਤਾਰ ਔਰ ਇਹ ਗੁੰਜਾਰ ਚਾਰੋਂ ਪਾਸੇ ਦਾਇ ਵਾਤਾਵਰਨ ਦਰਸ ਉਸ ਮਹਾਨ ਕਲਾਕਾਰ ਦੀ ਕਲਾ ਦੀ ਹੀ ਪ੍ਰਦਰਸ਼ਨੀ ਹੈ ਕਦੀ ਕਦੀ ਸੰਗੀਤਕਾਰ ਚਿੱਤਰਕਾਰ ਮੂਰਤੀਕਾਰ ਔਰ ਲੇਖਕ ਲੋਗ ਆਪਣੀ ਕਲਾ ਦੀ ਖਾਸ ਰੂਪ ਵਿੱਚ ਪ੍ਰਦਰਸ਼ਨੀ ਕਰਾਇਆ ਕਰਦੇ ਨੇ ਪਰ ਉਸ ਮਹਾਨ ਕਲਾਕਾਰ ਦੀ ਪ੍ਰਦਰਸ਼ਨੀ ਕਲਾ ਦੀ ਹਰ ਵਕਤ ਹੋ ਰਹੀ ਹੈ ਹਰ ਥਾਂ ਤੇ ਹੋ ਰਹੀ ਹੈ ਜਿਸ ਪਾਸੇ ਵੀ ਨਿਗਾਹ ਮਾਰੀਏ ਕਲਾ ਹੀ ਕਲਾ ਹੈ ਚਾਹ ਆਸਮਾਨ ਤੇ ਝਾਤ ਮਾਰੀਏ ਚਾਹ ਸਾਗਰ ਤੇ ਨਿਗਾਹ ਮਾਰੀਏ ਚਾਹ ਪਹਾੜਾਂ ਦੀਆਂ ਚੋਟੀਆਂ ਨੂੰ ਵੇਖੀਏ ਤੇ ਚਾਹੇ ਧਰਤੀ ਤੇ ਨਿਗਾਹ ਮਾਰੀਏ ਚਾਹੇ ਪਸ਼ੂਆਂ ਨੂੰ ਵੇਖੀਏ ਪੰਛੀਆਂ ਨੂੰ ਵੇਖੀਏ ਬਨਸਪਤੀ ਨੂੰ ਵੇਖੀਏ ਹਰ ਥਾਂ ਤੇ ਉਸ ਦੀ ਕਲਾ ਉਜਾਗਰ ਹੋ ਰਹੀ ਹੈ ਪ੍ਰਗਟ ਹੋ ਰਹੀ ਹੈ ਔਰ ਉਹ ਐਸਾ ਕਲਾਕਾਰ ਹੈ ਕਿ ਹਰ ਕਲਾ ਦੇ ਵਿੱਚ ਉਹ નિਪੁੰਨ ਹੈ ਜਿਸ ਨੂੰ ਗੁਰਬਾਣੀ ਕਹਿੰਦੀ ਹੈ ਤੂੰ ਸਰਬ ਕਲਾ ਦਾ ਗਿਆਤਾ ਤੂੰ ਹਰ ਤਰ੍ਹਾਂ ਦੇ ਕਲਾ ਦਾ ਗੈਨੀ ਹੈ ਤੋ ਪ੍ਰਭੂ ਜਦ ਵੀ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਹੈ ਕਲਾ ਦੇ ਰਾਹੀ ਹੁੰਦਾ ਹੈ ਭਗਤ ਰਵਦਾਸ ਜੋ ਪੇਸ਼ੇ ਦੇ ਚੋਂ ਚਮਾਰ ਨੇ ਜੁੱਤੀਆਂ ਗੰਡਣਾ ਨਵੀਆਂ ਜੁੱਤੀਆਂ ਬਣਾਣਾ ਚਮੜੇ ਨੂੰ ਰੰਗਣਾ ਔਰ ਮੋਏ ਹੋ ਢੋਹਾਂ ਦੀ ਖਲ ਲਾਣੇ ਇਹ ਤੇ ਆਪ ਦਾ ਧੰਦਾ ਹੈ ਪਰ ਬੈਠੇ ਆ ਬੈਠੇ ਆ ਜਦ ਵੀ ਆਪ ਦੇ ਅੰਦਰੋਂ ਪ੍ਰਭੂ ਪ੍ਰਗਟ ਆਉਂਦਾ ਹੈ ਗੀਤ ਦੇ ਰਾਹੀਂ ਸੰਗੀਤ ਦੇ ਰਾਹੀਂ ਰਵਦਾਸ ਨੇ ਅਨੇਕਾਂ ਰਾਗਾਂ ਵਿੱਚ ਸ਼ਬਦ ਆਪਣਾ ਮਧੁਰ ਕਲਾਮ ਉਚਾਰਨ ਕੀਤਾ ਔਰ ਸੁਣਾ ਸੁਣਾ ਕੇ ਤਪਦੇ ਹਿਰਦੇ ਸ਼ਾਂਤ ਕੀਤੇ ਨੇ ਆਪ ਦੇ ਉਤੇ ਇੱਕ ਪ੍ਰਸ਼ਨ ਹੋਇਆ ਜਦ ਆਪ ਭਾਰਤ ਦੀ ਯਾਤਰਾ ਤੇ ਸਨ ਕਹਾਂ ਦੇ ਵਾਸੀ ਕਿੱਥੋਂ ਦੇ ਵਾਸੀ ਹੋ ਕਿੱਥੋਂ ਦੇ ਰਹਿਣ ਵਾਲੇ ਹੋ ਰਵਦਾਸ ਦਾ ਇਹ ਜਵਾਬ ਬੜਾ ਆਲਮਾਨਾ ਹੈ ਫਲਸਫਾਨਾ ਹੈ ਇਹਨੂੰ ਵੇਖ ਕੇ ਅੰਦਾਜ਼ਾ ਲਾਣਾ ਪੈਂਦਾ ਹੈ ਨਹੀਂ ਇਹ ਤੇ ਰੱਬ ਹੀ ਬੋਲ ਰਿਹਾ ਹੈ ਅੰਦਰੋਂ ਪ੍ਰਮਾਤਮਾ ਬੋਲ ਰਿਹਾ ਇੱਕ ਚਮਾਰ ਦੇ ਬੋਲ ਨਹੀਂ ਹੋ ਸਕਦੇ ਹਕੀਕਤ ਹੈ ਇਹ ਬਹੁਤ ਵੱਡੀ ਸਚਾਈ ਹੈ ਕਿ ਪ੍ਰਭੂ ਇਸ ਮਹਾਨ ਫਲਸਫੇ ਦੇ ਰਾਹੀਂ ਗੀਤ ਦੇ ਰਾਹੀਂ ਸੰਗੀਤ ਦੇ ਰਾਹੀਂ ਰਵਿਦਾਸ ਦੇ ਅੰਦਰੋਂ ਪ੍ਰਗਟ ਹੋਇਆ ਹੈ ਇਹ ਠੀਕ ਹੈ ਕਿ ਆਪ ਜੁੱਤੀਆਂ ਗੰਢਦੇ ਨੇ ਪਰ ਨਹੀਂ ਅਗਲੇ ਦਾ ਦਿਲ ਦਿਮਾਗ ਵੀ ਮਧੁਰ ਅਮਰ ਸੰਗੀਤ ਤੇ ਗੀਤ ਦੇ ਰਾਹੀ ਰੱਬ ਨਾਲ ਗੰਢ ਦਿੰਦੇ ਨੇ ਇਸ ਵਾਸਤੇ ਕਹਿਣਾ ਪਏਗਾ ਕਿ ਤਮਾਮ ਭਗਤਾਂ ਦਾ ਧੰਦਾ ਵੀ ਧਰਮ ਹੈ ਅੱਜ ਹਰ ਚੌਕ ਦੇ ਵਿੱਚ ਮੋਚੀ ਬੈਠੇ ਤੇ ਮਿਲਣਗੇ ਪਰ ਰਵਿਦਾਸ ਜੈਸਾ ਚਮਾਰ ਖੋਜਣਾ ਬਹੁਤ ਕਠਿਨ ਹੈ ਹਰ ਸ਼ਹਿਰ ਦੇ ਵਿੱਚ ਗਵਾਲੇ ਔਰ ਜੁਲਾਹੇ ਮਾਮਾਰ ਕੁਮਾਰ 나ਈ ਤੋਬੀ ਕਸਾਈ ਛਿੰਬੇ ਬੈਠੇ ਨੇ ਪ੍ਰਣਾਮ ਦਿਓ ਜੈਸਾ ਛਿੰਬਾ ਲਬਣਾ ਬਹੁਤ ਔਖੀ ਗੱਲ ਹੈ ਜੋ ਸਿਰਫ ਅਗਲਿਆਂ ਦੇ ਕੱਪੜੇ ਹੀ ਨਹੀਂ ਰੰਗਦਾ ਦਿਲ ਦਿਮਾਗ ਨੂੰ ਵੀ ਰੱਬੀ ਰੰਗਣ ਛਾੜ ਦਿੰਦਾ ਸਿਰਫ ਕੱਪੜੇ ਹੀ ਨਹੀਂ ਕਬੀਰ ਬੁੰਨਦਾ ਤਾਣਾ ਪੇਟਾ ਹੀ ਇੱਕ ਨਹੀਂ ਕਰਦਾ ਉਹ ਜੀਵ ਤੇ ਆਤਮਾ ਨੂੰ ਵੀ ਇੱਕ ਕਰਨ ਦਾ ਉਪਦੇਸ਼ ਇਹ ਸੰਦੇਸ਼ ਦਿੰਦਾ ਰਹਿੰਦਾ ਹੈ ਇਹਨਾਂ ਭਗਤਾਂ ਦੇ ਦਰਸਲ ਧੰਦੇ ਵੀ ਧਰਮ ਨੇ ਇਹਨਾਂ ਦੀ ਕ੍ਰਿਧ ਦੇ ਚੋਂ ਵੀ ਕੀਰਤੀ ਦੀ ਖੁਸ਼ਬੂ ਆ ਰਹੀ ਹੈ ਜਦ ਕਿ ਆਮ ਬੰਦਿਆਂ ਦਾ ਧਰਮ ਵੀ ਖਿਮਾ ਕਰਨੀ ਅੰਦਰ ਧੰਦੇ ਦੀ ਬਦਬੂ ਰੱਖਦਾ ਹੈ ਦੁਰਗੰਧ ਰੱਖਦਾ ਹੈ ਤਾਂ ਭਗਤ ਰਵਦਾਸ ਦੇ ਅੰਦਰੋਂ ਪ੍ਰਭੂ ਪ੍ਰਗਟ ਹੋਇਆ ਹੈ ਫਲਸਫੇ ਦੇ ਰਾਹੀ ਗੀਤ ਦੇ ਰਾਹੀ ਸੰਗੀਤ ਦੇ ਨਾਲ ਜਦ ਆਪ ਤੇ ਪ੍ਰਸ਼ਨ ਹੋਇਆ ਕਿਥੋਂ ਦੇ ਵਾਸੀ ਹੋ ਤਾਂ ਆਪ ਕਹਿੰਦੇ ਬੇਗੰਪੁਰਾ ਸ਼ਹਿਰ ਕੋ ਨਾ ਮੇਰੇ ਸ਼ਹਿਰ ਦਾ ਨਾਂ ਹੈ ਬੇਗੰਪੁਰਾ ਮੈਂ ਉੱਥੋਂ ਦਾ ਵਾਸੀ ਹਾਂ ਬੇਗੰਪੁਰਾ ਇਹ ਕਿੱਥੇ ਹੈ ਨਕਸ਼ੇਸ਼ ਦੇਖਾਂਗੇ ਤੇ ਕਿਧਰੇ ਨਹੀਂ ਮਿਲੇਗਾ ਕਿਸੇ ਮੁਲਕ ਦੇ एक कस्बे शहर का नाम नहीं है प्रांत का नाम नहीं है धरती देते जिथे भी चले जाइए गम मौजूद है दुख मौजूद है ऐसा कोई व्यक्ति नहीं गमगीन ना हो ऐसा कोई परिवार नहीं जिथे दुख ना हो। ऐसा कोई कस्बा ते शहर नहीं जिथे ते कलेश ना आने कोई ऐसा धरती ते मुल्क नहीं है ਜਿੱਥੇ ਗਮ ਨਾ ਹੋਵੇ ਪਰ ਰਵਦਾਸ ਕਹਿੰਨੇ ਨੇ ਮੈਂ ਤੇ ਉੱਥੋਂ ਦਾ ਵਾਸੀ ਜਿੱਥੇ ਗਮ ਹੈ ਹੀ ਨਹੀਂ ਬੇਗਮ ਪੁਰਾ ਸਹਿਰ ਕੋ ਨਾ ਦੁੱਖ ਅੰਦੋ ਨਾਹੀ ਤੈ ਠਾਉ ਜਿਸ ਨਗਰੀ ਦਾ ਮੈਂ ਵਾਸੀ ਆ ਉੱਥੇ ਦੁੱਖ ਹੈ ਹੀ ਨਹੀਂ ਉੱਥੇ ਪੀੜਾ ਹੈ ਹੀ ਨਹੀਂ ਉੱਥੇ ਕਲੇਸ਼ ਹੈ ਹੀ ਨਹੀਂ ਹੁਣ ਰਵਦਾਸ ਦੇ ਦਸੇ ਇਸ ਬੇਗਮਪੁਰੇ ਨੂੰ ਲਭੀਏ ਜ਼ਮੀਨ ਦੇ ਉਤੇ ਜਿੱਥੇ ਗਮ ਨਹੀਂ ਦੁੱਖ ਨਹੀਂ ਤੂੰ ਧਰਤੀ ਦੇ ਉਤੇ ਤੇ ਐਸਾ ਲਬਣਾ ਬਹੁਤ ਔਖਾ ਹੈ ਜਦ ਕੇ ਹਰ ਬੰਦਾ ਗਮ ਦੀ ਸੇਜਾ ਤੇ ਹੀ ਸੁੱਤਾ ਹੈ ਹਰ ਬੰਦਾ ਪੀੜਾ ਤੇ ਆ ਹੌਕਿਆਂ ਦੇ ਚ ਹੀ ਜ਼ਿੰਦਗੀ ਬਤੀਤ ਕਰਦਾ ਹੈ ਜੈਸੇ ਕਿ ਉਰਦੂ ਦੇ ਸ਼ਾਇਰ ਦਾ ਕਹਿਣਾ ਹੈ ਕਬਾਬੇ ਸ਼ੇਖ ਹਾਂ ਹਮ ਕਰਵਟੇ ਹਾਂ हर सो बदलते हैं जो जल जाता है ये पहलू तो वो पहलू बदलते हैं इतनी दुख है इतनी पीड़ा है इतना कलेश है इस दुख भरे वातावरण देच इस कलेश भरे संसार देच रविदास कहने ने मेरी नगरी का ना है बेगमपुरा उत्थे दुख नहीं है उत्थे होर भी कुछ नहीं है कि ਨਾ ਤਸਵੀਸ ਖਿਰਾਜ ਨਮਾਲ ਖੌਫ ਨਾ ਖਤਾ ਨਾ ਦਰਸ ਜ਼ਵਾਲ ਉੱਥੇ ਕੋਈ ਚਿੰਤਾ ਵੀ ਨਹੀਂ ਹੈ ਮਨੁੱਖਤਾ ਦੇਤੇ ਦ੍ਰਿਸ਼ਟੀਵਾਰੀ ਹੈ ਤੇ ਹਰ ਬੰਦਾ ਚਿੰਤਾ ਦੇ ਚ ਜੀ ਰਿਹਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਐਸਾ ਹੀ ਫਰਮਾਨ ਕਰਦੇ ਨੇ ਚਿੰਤਾ ਤਹੀ ਦੀ ਸੈ ਸਭ ਕੋ ਹੈ ਸਾਰਾ ਜਗਤ ਚਿੰਤਾ ਦੇ ਵਿੱਚ ਹੀ ਦਿਖਾਈ ਦੇ ਰਿਹਾ ਹੈ ਚਿੰਤਾ ਦੇ ਵਿੱਚ ਹੀ ਜੀ ਰਿਹਾ ਹੈ ਚਾਰੇ ਪਾਸੇ ਦੇਖਦੇ ਹਾਂ ਮਨੁੱਖ ਦੀ ਅੱਖਾਂ ਵਿੱਚ ਚਿੰਤਾ ਮਨੁੱਖ ਦੇ ਬੋਲਾਂ ਵਿੱਚ ਚਿੰਤਾ ਮਨੁੱਖ ਦੇ ਚਿਹਰੇ ਦੇ ਚਿੰਤਾ ਉੱਠਦੇ ਆ ਬੈਠਦੇ ਆ ਹੌਕੇ ਮਨੁੱਖ ਦੇ ਦੱਸਦੇ ਨੇ ਕਿ ਚਿੰਤਾ ਵਿੱਚ ਜੀ ਰਿਹਾ ਹੈ ਤੇ ਚਿੰਤਾ ਭਵਿਸ਼ ਦੀ ਹੀ ਹੁੰਦੀ ਹੈ ਪਤਾ ਨਹੀਂ ਆਉਣ ਵਾਲਾ ਕੱਲ ਕਿਹੋ ਜਿਹਾ ਹੋਵੇਗਾ ਇਸ ਦੀ ਚਿੰਤਾ ਪਰ ਰਵਿਦਾਸ ਕਹਿੰਦੇ ਨੇ ਮੇਰੀ ਨਗਰੀ ਦੇ ਵਿੱਚ ਚਿੰਤਾ ਹੈ ਹੀ ਨਹੀਂ ਜੀਵਨ ਦਾ ਇੱਕ ਢੰਗ ਹੈ ਇਹ ਨਗਰੀ ਬਾਹਰ ਨਹੀਂ ਹੈ ਇਹ ਸ਼ਹਿਰ ਕਿਸੇ ਨਕਸ਼ੇ ਵਿੱਚ ਦੇਖਾਂਗੇ ਤੇ ਨਹੀਂ ਮਿਲੇਗਾ ਦਰਸਲ ਇੱਕ ਹਾਲਤ ਹੈ ਇਹ ਮਨ ਦੀ ਇੱਕ ਅਵਸਥਾ ਹੈ ਇੱਕ ਜੀਵਨ ਦਾ ਢੰਗ ਹੈ ਇਹ ਕਾਲਮ ਦਾ ਕਹਿਣਾ ਹੈ ਜੋ ਹੱਸ ਰਹਾ ਹੈ सो हंस रहेगा जो रो रहा है सो रो रहेगा कलब से खुदा खुदा कर जो कुछ के होना है सो हो रहेगा तू अपना सुकूने कलब नासना कर जो कुछ होना है वो तेरे कीतियां टलना नहीं रुकना नहीं हां तू तो इतना ही कर सकता है कि जो कुछ होना है ਇਨੂੰ ਖਿੜੇ ਮੱਥੇ ਤਸਲੀਮ ਕਰ ਲੈ ਜੋ ਕੁਝ ਹੋਣਾ ਹੈ ਇਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈ ਜੋ ਕੁਝ ਹੋਣਾ ਹੈ ਉਹਨੂੰ ਆਪਣੀ ਝੋਲੀ ਵਿੱਚ ਪਾ ਲੈ ਤੁਰਵਦਾਸ਼ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉੱਥੇ ਚਿੰਤਾ ਨਹੀਂ ਹੈ ਨਾ ਤਸ਼ਵੀਸ ਖਰਾਜ ਨਾ ਮਾਲ ਖਰਾਜ ਟੈਕਸ ਦੁਨੀਆ ਦੇ ਵਿੱਚ ਰਹਿੰਦੇ ਆ ਜੈਸੇ ਜੈਸੇ ਬੰਦੇ ਦੀ ਧਨ ਸੰਪਦਾ ਵੱਧਦੀ ਹੈ ਮਾਲ ਅਸਬਾਬ ਵੱਧਦਾ ਹੈ ਟੈਕਸ ਵੀ ਵੱਧਦਾ ਹੈ ਤਰ੍ਹਾਂ ਤਰ੍ਹਾਂ ਦੇ ਉਹਨੂੰ ਟੈਕਸ ਵੀ ਦੇਣੇ ਪੈਂਦੇ ਨੇ ਖਰਾਜ ਵੀ ਦੇਣਾ ਪੈਂਦਾ ਹੈ ਲੇਕਿਨ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਸੰਪਦਾ ਵੱਧਦੀ ਜਾ ਰਹੀ ਹੈ ਧਨ ਵੱਧਦਾ ਜਾ ਰਿਹਾ ਹੈ ਪਰਮ ਆਨੰਦ ਵੱਧਦਾ ਜਾ ਰਿਹਾ ਹੈ ਪਰ ਮੇਰੇ ਤੇ ਕੋਈ ਟੈਕਸ ਨਹੀਂ ਮੇਰੇ ਤੇ ਕੋਈ ਖਰਾਜ ਨਹੀਂ ਕਿਸੇ ਪ੍ਰਕਾਰ ਦਾ ਵੀ ਹਾਲਾਂਕਿ ਬਹਿਰੋਨੀ ਦੁਨੀਆ ਚ ਅਸੀਂ ਦੇਖਦੇ ਆ ਕਿ ਮਨੁੱਖ ਦਾ ਸੁਖ ਵਧੇ ਮਨੁੱਖ ਦਾ ਆਰਾਮ ਵਧੇ ਮਨੁੱਖ ਦੀ ਦੌਲਤ ਵਧੇ ਮਨੁੱਖ ਦੀ ਸੰਪਦਾ ਵਧੇ ਤੇ ਉਹਦੇ ਨਾਲ ਇਹ ਵੀ ਕਿ ਚਿੰਤਾ ਵੱਧਦੀ ਹੈ ਦੁੱਖ ਵੱਧਦਾ ਹੈ ਕਿ ਟੈਕਸ ਵਧੇਗਾ ਖਰਾਜ ਦੇਣਾ ਪਏਗਾ ਪਰ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸ਼ਵੀਸ਼ ਖਰਾਜ ਨਾ ਮਾਲ ਜੋ ਮਾਲ ਮੇਰੇ ਕੋਲ ਹੈ ਉਸ ਤੇ ਮੈਨੂੰ ਖਰਾਜ ਨਹੀਂ ਦੇਣਾ ਪੈਂਦਾ ਟੈਕਸ ਨਹੀਂ ਦੇਣਾ ਪੈਂਦਾ ਸਵਾਲ ਇੱਥੇ ਪੈਦਾ ਹੁੰਦਾ ਹੈ ਮਾਲ ਕੀ ਹੈ ਮਾਲ ਐਸਾ ਹੈ ਦੁਨੀਆਵੀ ਦੌਲਤ ਨਾਲ ਉਸ ਨੂੰ ਖਰੀਦਣਾ ਬਹੁਤ ਹੀ ਕਠਿਨ ਹੈ ਅਤੰਤ ਕਠਿਨ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਨਿਸ਼ਚਿੰਤਾ ਖਰੀਦਣੀ ਬੜੀ ਔਖੀ ਗੱਲ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਦਇਆ ਸੀਲ ਸੰਜਮ ਬਾਜ਼ਾਰ ਦੇ ਚੋਨੇ ਮਿਲੇਗਾ संतोष ਤੇ صبر ਇਹ ਕਿਸੇ ਦੁਕਾਨ ਤੋਂ ਨਹੀਂ ਮਿਲੇਗਾ ਕਿਸੇ ਬਾਜ਼ਾਰ ਦੇ ਚ ਨਹੀਂ ਮਿਲੇਗਾ ਇਹ ਐਸੇ ਗੁਣ ਨੇ ਐਸਾ ਮਾਲ ਅਸਬਾਬ ਹੈ ਜੋ ਦਿਨ ਦੁਨੀਆ ਦੇ ਬਾਜ਼ਾਰ ਦੇ ਚ ਨਹੀਂ ਮਿਲੇਗਾ ਸਵੈਮ ਭਗਤ ਕਬੀਰ ਨੇ ਇਸ ਨੂੰ ਇਸ ਢੰਗ ਨਾਲ ਬਿਆਨ ਕੀਤਾ ਹੈ ਕਿ RAM ਪਦਾਰਥ ਪਾਇ ਕੇ ਕਬੀਰਾ ਗਾਂਠ ਨਾ ਖੋਲ यह जड़ा पदार्थ याल तू प्राप्त किया है कबीर इस पदार्थ की गठड़ी किधरे खोली ना इस माल अस्बाब की गठड़ी किधरे खोली ना, क्यों कि ऐसा बैरूनी दुनिया बच्च कोई बाजार ही नहीं है राम पदार्थ पाए के कबीरा गांठ ना खोल ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੋਲ ਕੋਈ ਪਟਣ ਨਹੀਂ ਹੈ ਕੋਈ ਬਾਜ਼ਾਰ ਨਹੀਂ ਹੈ ਕੋਈ ਐਸਾ ਅਸਥਾਨ ਨਹੀਂ ਹੈ ਜਿੱਥੇ ਬੈਠ ਕੇ ਇਸ ਪਦਾਰਥ ਨੂੰ ਵੇਚਿਆ ਜਾ ਸਕੇ ਭਗਤ ਕਬੀਰ ਕਹਿੰਦੇ ਨੇ ਜੇ ਮਬਾ ਦਾ ਇਸ ਅਮਰ ਪਦਾਰਥ ਨੂੰ ਇਸ दैवी ਗੁਣਾਂ ਦੀ ਗਠੜੀ ਨੂੰ ਮੈਂ ਦੁਨੀਆ ਦੇ ਬਾਜ਼ਾਰ ਦੇ ਵਿੱਚ ਖੋਲ ਵੀ ਲਵਾਂ ਜੈਸੇ ਕੋਈ ਹੀਰਿਆਂ ਨੂੰ ਵੇਚੇ ਉਥੇ ਜਿਹੜਾ ਕੋਲਿਆਂ ਦਾ ਬਾਜ਼ਾਰ ਹੋਵੇ ਕੋਈ ਸੋਨਾ ਵੇਚਣ ਉਥੇ ਚਲਾ ਜਾਏ ਜਿਸ ਬਾਜ਼ਾਰ ਦੇ ਵਿੱਚ ਲੋਹਾ बिकਦਾ ਹੈ ਕੋਈ ਹੀਰੇ ਲਾਲ ਪੰਨੇ ਜਵਹਰਾਤ ਉਸ ਥਾਂ ਤੇ ਵੇਚਣ ਚਲਾ ਜਾਏ ਜਿੱਥੇ ਇੱਟਾਂ बिकਦੀਆਂ ਨੇ ਲੱਕੜਾਂ बिकਦੀਆਂ ਨੇ ਇਹ ਗੱਲ ਸੁਭਾਏ ਮਾਨਤੇ ਨਹੀਂ ਹੈ ਲੇਕਿਨ ਕਬੀਰ ਕਹਿੰਦੇ ਨੇ ਮੈਨੂੰ ਐਸਾ ਮਜਬੂਰਨ ਇਹ ਹੀਰਿਆਂ ਦੀ ਪੰਡ ਉੱਥੇ ਖੋਲਣੀ ਪਈ ਏ ਜੋ ਬਾਜ਼ਾਰ ਹੀ ਕੋਲੇ ਆਂਦਾ ਹੈ ਜੋ ਬਾਜ਼ਾਰ ਹੀ ਪੱਥਰ ਆਂਦਾ ਹੈ ਜੋ ਬਾਜ਼ਾਰ ਹੀ ਲੋਹੇ ਦਾ ਮਜਬੂਰੀ ਹੈ ਕਿ ਜਿਹੜੇ ਹੀਰੇ ਮੇਰੇ ਕੋਲ ਨੇ ਇਹਨਾਂ ਦਾ ਕੋਈ ਬਾਜ਼ਾਰ ਹੀ ਨਹੀਂ ਹੈ ਦਰਸਲ ਦੁਨੀਆ ਦੇ ਕਿਸੇ ਬਾਜ਼ਾਰ ਦੇ ਵਿੱਚ ਵੀ ਚਲੇ ਜਾਈਏ ਸਬਰ ਕਿੱਥੋਂ ਮੰਗੀਏ ਸੰਤੋਖ ਕਿੱਥੋਂ ਮੰਗੇ ਕਿਹੜੀ ਦੁਕਾਨ ਤੋਂ ਮੰਗੇ ਸੇਲ ਸੰਜਮ ਦਇਆ ਕਿਸ ਦੁਕਾਨ ਤੋਂ ਮੰਗੇ ਇਹ दैਵੀ ਗੁਣਾਂ ਦੀ ਦੌਲਤ ਇਸ ਦੇ ਕੋਈ ਬਾਜ਼ਾਰ ਨਹੀਂ ਨੇ ਨਹੀਂ ਪਠਣ ਨਹੀਂ ਪਰਖੋ ਆਮ ਬਾਜ਼ਾਰ ਦੇ ਵਿੱਚ ਭਗਤ ਕਬੀਰ ਕਹਿੰਦੇ ਜੇ ਮੈਂ ਬੈਠ ਵੀ ਜਾਵਾਂ ਤਾਂ ਵਾਕਈ ਇਹ ਰੱਬ ਦੀਆਂ ਮਹਾਨ ਗੱਲਾਂ ਆਮ ਬਾਜ਼ਾਰ ਵਿੱਚ ਕਹਿਣੀਆਂ ਪੈਂਦੀਆਂ ਆਮ ਦੁਨੀਆਦਾਰਾਂ ਦੇ ਸਾਹਮਣੇ ਹੀ ਰੱਖਣੀਆਂ ਪੈਂਦੀਆਂ ਨੇ ਜਿੱਥੇ ਵਾਕਈ ਐਸਾ ਦੇਖਣ ਦੇ ਚਾਇਆ ਹੈ ਕੋਈ 파ਰਖੂ ਹੀ ਨਹੀਂ ਆਉਂਦਾ ਕਿਉਂਕਿ ਕੋਲਿਆਂ ਦੀ ਮੰਡੀ ਵਿੱਚ ਤੇ ਕੋਲਿਆਂ ਦੇ 파ਰਖੂ ਆਣਗੇ ਪੱਥਰਾਂ ਦੀ ਮਾਰਕੀਟ ਦੇ ਵਿੱਚ ਪੱਥਰਾਂ ਦੇ ਜਾਣਕਾਰ ਆਣਗੇ ਲੱਕੜ ਮੰਡੀ ਦੇ ਵਿੱਚ ਲੱਕੜਾਂ ਦੇ ਖਰੀਦਾਰ ਆਉਣਗੇ ਤੇ ਲੱਕੜਾਂ ਦੇ 파ਰਖੂ ਆਣਗੇ ਇਹ ਕਿਹੜੀ ਲੱਕੜ ਹੈ ਚੰਗੀ ਹੈ ਮਾੜੀ ਹੈ ਇਮਾਰਤੀ ਹੈ ਜਲਾਉ ਹੈ ਲਖਣਾ ਦੇ ਹੀ ਖਰੀਦਾਰ ਆਉਣਗੇ ਲੱਕੜ ਮੰਡੀ ਦੇ ਚ ਤੇ ਲੋਹਾ ਮੰਡੀ ਦੇ ਚ ਲੋਹੇ ਦੇ ਹੀ ਖਰੀਦਾਰ ਆਉਣਗੇ ਭਗਤ ਕਬੀਰ ਕਹਿੰਦੇ ਨੇ ਇਹਨਾਂ ਮੰਡੀਆਂ ਚ ਮੈਂ ਬੈਠ ਗਿਆ ਹੀਰਿਆਂ ਦਾ ਵਪਾਰ ਕਰਨ ਲਈ ਹੀਰਿਆਂ ਦੀ ਪੰਡ ਖੋਲ ਕੇ ਮੈਂ ਉੱਥੇ ਬੈਠ ਗਿਆ ਅਕਸਰ ਭਗਤ ਲੋਗਾ ਨੇ ਪ੍ਰਭੂ ਦੇ ਦੀਤ ਉਹਨਾਂ ਲੋਕਾਂ ਨੂੰ ਸੁਣਾਏ ਨੇ ਜੋ ਪ੍ਰਭੂ ਦੇ ਗੀਤ ਨਾ ਸੁਣਨਾ ਚਾਹਦੇ ਸਨ ਤੇ ਨਾ ਹੀ ਉਹਨਾਂ ਦੀ ਸੂਝ ਤੇ ਸਮਝ ਸੀ। ਇਹੀ ਕਾਰਨ ਹੈ ਕਿ ਭਗਤ ਜੋ ਕਹਿੰਦੇ ਰਹੇ ਸੰਸਾਰ ਦਾ ਉਹਨਾਂ ਬੋਲਾਂ ਨਾਲ ਤਾਲਮੇਲ ਨਹੀਂ ਬੈਠਦਾ ਰਿਹਾ। ਸੰਸਾਰ ਵਿਰੋਧਤਾ ਕਰਦਾ ਰਿਹਾ। ਤੋਂ ਭਗਤ ਜੀ ਕਹਿੰਦੇ ਨੇ ਕੋਈ ਪਾਰਖੂ ਹੀ ਨਹੀਂ ਹੈ ਮੈਂ ਬੈਠਾ लोग कोले खरीदते पेने खरीद दे पहने, पत्थर खरीद रहे ने लोहा खरीद रहे ने लकड़ा खरीद रहे तो मैं पोटली खोल के बैठा हाँ मेरी तरफ कोई ही नहीं कोई खरीदार ही नहीं कोई पारखो नहीं।, नहीं पटन नहीं पारखो, नहीं गाहक फिर कोई खरीदार ही नहीं गाहक ही नहीं जो चीज़ है जो चीज मेरे है इसका कोई खरीदार ही नहीं है ਦੇਖਣ ਦੇ ਚਾਇਆ ਹੈ ਇੱਕ ਰਾਜਨੀਤਿਕ ਦੇ ਪਿੱਛੇ ਜਿੰਨੀ ਭੀੜ ਚੱਲ ਪੈਂਦੀ ਹੈ ਇੱਕ ਧਨਵਾਨ ਦੇ ਆਲੇ ਜਿੰਨੀ ਦੁਨੀਆ ਮੰਡਲਾਉਂਦੀ ਹੈ ਅਧਿਆਤਮदर्शी ਦੀ ਜੀਵਦਿਆਂ ਜੀ ਕਰੀਬਨ ਕਰੀਬਨ ਸੰਸਾਰ ਨੇ ਵਿਰੋਧਤਾ ਹੀ ਕੀਤੀ ਹੈ ਉਹਦੇ ਬੋਲਾਂ ਨਾਲ ਉਹਦੀ ਜ਼ਿੰਦਗੀ ਨਾਲ జగਤ ਸਹਿਮਤ ਨਹੀਂ ਹੋਇਆ ਤਾਂ ਸ਼੍ਰੀ ਕਬੀਰ ਕਹਿੰਦੇ ਨੇ ਕੋਈ ਗ੍ਰਾਹਕ ਹੀ ਨਹੀਂ ਹੈ ਤੇ ਜੇ ਮਬਾ ਦਾ ਇਸ ਬਹੁਤੀ ਭੀੜ ਦੇ ਵਿੱਚ ਜੋ ਕੋਲਿਆਂ ਦੇ ਗ੍ਰਾਹਕ ਨੇ ਲੋਹੇ ਦੇ ਗ੍ਰਾਹਕ ਨੇ ਕਿਦਰੇ ਇੱਕਦ ਇਸ ਹੀਰੇ ਦਾ ਗ੍ਰਾਹਕ ਆ ਵੀ ਜਾਏ ਪਰਖੂ ਆ ਵੀ ਜਾਏ ਤਾਂ ਨਹੀਂ ਮੋਲ ਉਹ ਮੁੱਲ ਦੇਣ ਨੂੰ ਤਿਆਰ ਨਹੀਂ ਉਹ ਮੁੱਲ ਨਹੀਂ ਉਤਾਰਦਾ ਸਮਝਤੇ ਹੈ ਇਹ ਹੀਰਾ ਹੈ ਪਰਖ ਤੇ ਹੈ ਉਸ ਨੂੰ ਔਰ ਉਹ ਖਰੀਦਾਰ ਵੀ ਹੈ ਲੇਕਿਨ ਮੁੱਲ ਨਹੀਂ ਦੇਣਾ ਚਾਹਦਾ ਇੱਥੇ ਸਵਾਲ ਪੈਦਾ ਹੁੰਦਾ ਹੈ ਮੁੱਲ ਕੀ ਕੰਚਨ ਸੋ ਪਾਏ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮੋਰ ਮਨ ਹੀ ਉਸ ਦਾ ਮੁੱਲ ਹੈ ਆਪਣਾ ਮਨ ਭੇਟ ਕਰੀਏ ਤੇ ਰਾਮ ਨਾਮ ਦਾ ਹੀਰਾ ਪ੍ਰਾਪਤ ਕਰੀਏ ਪਰ ਇਹ ਮੁੱਲ ਦੇਣ ਨੂੰ ਕੋਈ ਤਿਆਰੀ ਨਹੀਂ ਇਸ ਵਾਸਤੇ ਖਰੀਦਾਰ ਹੁੰਦੇ ਆ ਹਾਂ ਵੀ ਪਰਖੂ ਹੁੰਦੇ ਆ ਆ ਵੀ ਸੂਝ ਸਮਝ ਰੱਖਦੇ ਆ ਹਾਂ ਵੀ ਕਈ ਮਨੁੱਖ ਇਸ ਮਹਾਨ ਹੀਰਿਆਂ ਤੋਂ ਵਾਂਝੇ ਰਹਿ ਜਾਂਦੇ ਨੇ ਕਿਉਂਕਿ ਮੁੱਲ ਨਹੀਂ ਉਤਾਰਦੇ ਮੁੱਲ ਜੋ ਹੈ ਨਹੀਂ ਦੇਣਾ ਚਾਹੁੰਦੇ ਤਾਂ ਆਮ ਇਨਾ ਬ੍ਰह्मਗੈਨੀਆਂ ਨੂੰ ਭਗਤ ਲੋਕਾਂ ਨੂੰ ਇਹ ਆਪਣੇ ਬੋਲ ਐਨ ਸੰਸਾਰੀ ਮਨੁੱਖਾਂ ਦੇ ਸਾਹਮਣੇ ਰੱਖਣੇ ਪਏ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸਵੀਸ਼ ਖਿਰਾਜ ਨਮਾਲ ਮਾਲ ਮੇਰਾ ਵੱਧਾ ਜਾ ਰਿਹਾ ਹੈ। ਧਨ ਪਦਾਰਥ ਮੇਰਾ ਵੱਧਾ ਜਾ ਰਿਹਾ ਹੈ। ਪਰ ਇਸ ਤੇ ਮੈਨੂੰ ਕੋਈ ਖਰਾਜ ਨਹੀਂ ਦੇਣਾ ਪੈਂਦਾ। ਇਸ ਤੇ ਮੈਨੂੰ ਕੋਈ ਟੈਕਸ ਨਹੀਂ ਦੇਣਾ ਪੈਂਦਾ। ਖੌਫੁਨ ਖਤਾ ਨਾ ਤਰਸ ਜ਼ਵਾਲ ਫਿਰ ਜਿਸ ਸ਼ਹਿਰ ਦੇ ਵਿੱਚ ਮੈਂ ਰਹਿਣਾ ਉੱਥੇ ਕਿਸੇ ਪ੍ਰਕਾਰ ਦਾ ਕੋਈ ਖੌਫ ਨਹੀਂ। ਡਰ ਨਹੀਂ। ਅੱਜ ਤੇ ਅਸੀਂ ਦੇਖਦੇ ਹਾਂ ਕਿ ਜੰਗਲਾਂ ਦੇ ਵਿੱਚ ਖੌਫ ਖਤਮ ਹੁੰਦਾ ਜਾ ਰਿਹਾ ਹੈ ਸ਼ਹਿਰਾਂ ਵਿੱਚ ਖੌਫ ਵੱਧਦਾ ਜਾ ਰਿਹਾ ਹੈ ਜੰਗਲਾਂ ਦੇ ਵਿੱਚ ਜੰਗਲੀ ਜਾਨਵਰ ਘਟਦੇ ਜਾ ਰਹੇ ਨੇ ਸ਼ਹਿਰਾਂ ਦੇ ਵਿੱਚ ਜੰਗਲੀ ਜਾਨਵਰ ਵੱਧਦੇ ਜਾ ਰਹੇ ਨੇ ਚਾਰ ਪੈਰਾਂ ਵਾਲੇ ਚੋਪਾਈ ਜਾਨਵਰ ਜੰਗਲਾਂ ਦੇ ਵਿੱਚ ਘਟਦੇ ਜਾ ਰਹੇ ਨੇ ਦੋ ਪੈਰਾਂ ਵਾਲੇ ਜਾਨਵਰ ਵੱਧਦੇ ਜਾ ਰਹੇ ਨੇ ਤੇ ਅਜੋਕੇ ਯੁੱਗ ਦੇ ਵਿੱਚ ਚਾਰ ਪੈਰਾਂ ਵਾਲੇ ਜਾਨਵਰਾਂ ਦਾ ਇਤਨਾ ਖਤਰਾ ਨਹੀਂ ਰਿਹਾ ਦੋ ਪੈਰਾਂ ਵਾਲੇ ਜਾਨਵਰ ਦਾ ਖਤਰਾ ਵੱਧ ਗਿਆ। ਪ੍ਰਾਚੀਨ ਸਮੇਂ ਵਿੱਚ ਚੌਪਾਇਆ ਦਾ ਖਤਰਾ ਸੀ। ਔਰ ਉਨ੍ਹਾਂ ਤੋਂ ਬਚਾਉਦੇ ਹੀ ਸਾਰੇ ਉਪਰਾਲੇ ਕਰਨੇ ਪੈਂਦੇ ਸਨ। ਸਾਧਨ ਜੁਟਾਣੇ ਪੈਂਦੇ ਸਨ। ਸਾਰੀ-ਸਾਰੀ ਰਾਤ ਅੱਗ ਬਾਲ ਕੇ ਰੱਖਣੀ ਪੈਂਦੀ ਸੀ। ਕੋਈ ਸ਼ੇਰ ਨਾ ਆ ਜਾਏ। ਕੋਈ ਚੀਤਾ ਹਮਲਾ ਆਵਰ ਨਾ ਹੋ ਜਾਏ। ਜਾਂ ਫਿਰ ਸੱਪਾਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ। ਹਾਥੀਆਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ ਅੱਜ ਤੇ ਸਾਰੇ ਉਪਰਾਲੇ ਵਸੀਲੇ ਨੇ ਇਸ ਦੋ ਪੈਰਾਂ ਵਾਲੇ ਜਾਨਵਰ ਤੋਂ ਕਿਸ ਢੰਗ ਨਾਲ ਆਪਣੇ ਆਪ ਨੂੰ ਬਚਾਈਏ ਤੇ ਆਪਣੇ ਆਪ ਨੂੰ ਸੁਰੱਖਿਟ ਕਰੀਏ ਸ਼੍ਰੀ ਰਮਦਾਸ ਜੀ ਮਹਾਰਾਜ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉਸ ਸ਼ਹਿਰ ਵਿੱਚ ਖੌਫ ਨਹੀਂ ਹੈ ਡਰ ਨਹੀਂ ਹੈ ਨਾ ਕੋਈ ਡਰਾਉਂਦਾ ਹੈ ਨਾ ਕੋਈ ਡਰਦਾ ਹੈ ਦਰਸਲ ਇਹੀ ਬ੍ਰਹਮ ਗਿਆਨੀ ਦੇ ਲਕਸ਼ਣ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ ਭੈ ਕਾ ਹੋ ਕੋ ਦੇਤ ਨੈ ਨੈ ਭੈ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਡਰਾਣਾ ਦੁਸ਼ਟਪਣਾ ਹੈ ਡਰਣਾ ਕਾਇਰਤਾ ਹੈ ਬੁਜਦਲੀ ਹੈ ਬੁਜਦਲ ਵੀ ਪ੍ਰਮਾਤਮਾ ਤੋਂ ਦੂਰ ਹੈ ਪਰ ਜ਼ਾਲਮ ਵੀ ਪ੍ਰਮਾਤਮਾ ਤੋਂ ਦੂਰ ਹੈ ਬਹੁਤ ਵੱਡਾ ਭਿਆਨਕ ਮਾਨਸਿਕ ਰੋਗ ਹੈ ਡਰਣਾ ਇਹ ਡਰਾਣਾ ਇਸ ਤੋਂ ਭਗਤ ਉੱਚਾ ਜੀਉਂਦਾ ਹੈ ਤੋਂ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਖੌਫ ਨਹੀਂ ਹੈ ਖਤਾ ਉੱਥੇ ਧੋਖੇ ਵੀ ਨਹੀਂ ਨੇ ਉੱਥੇ ਛਲ ਨਹੀਂ ਹੈ ਉੱਥੇ ਕਪਟ ਨਹੀਂ ਹੈ ਜਿਸ ਦੁਨੀਆ ਦਾ ਮੈਂ ਵਾਸੀ ਹਾਂ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਧੋਖਾ ਨਹੀਂ ਹੈ ਧੋਖਾ ਦੇਣਾ ਧੋਖਾ ਖਾਣਾ ਇਨਾ ਦੋਹਾਂ ਤੋਂ ਉੱਚੀ ਜ਼ਿੰਦਗੀ ਹੈ ਇਨਾ ਦੋਹਾਂ ਤੋਂ ਉੱਚਾ ਜੀਵਣਾ ਤੇ ਜ਼ਵਾਲ ਕਹਿੰਦੇ ਨੇ ਢਹਿੰਦੀ ਕਲਾ ਨੂੰ ਪਛਤੀ ਨੂੰ ਉਨਤੇ ਆਲਮਾ ਦਾ ਕਹਿਣਾ ਹੈ ਹਰ ਕਮਾਲੇ ਰਾਜ਼ਵਾਲ ਕੋਈ ਐਸਾ ਕਮਾਲ ਨਹੀਂ ਜੋ ਜ਼ਵਾਲ ਦੀ ਤਰਫ ਨਹੀਂ ਜਾਂਦਾ ਕੋਈ ਐਸਾ ਚੜ੍ਹਨਾ ਨਹੀਂ ਜੋ ਟਹਿੰਦੀ ਕਲਾ ਦੀ ਨਹੀਂ ਤਰਫ ਨਹੀਂ ਜਾਂਦਾ ਉਚੰਗ धनी चंग नाना सो चंग साहब श्री गुरु अर्जन देव जी महाराज का कहना ऊंचा चढ़े सो जाए जो ऊपर जा आखिर थले आएगा जो उच्चा उठ रहे है आखिर थले आएगा बच्चा वध वध रहे है ताकत रही है सुंदरता रही है शक्ति रही है आज बुढ़ा हो गया हूं घटना घटना घट जाएगा हला ਹੁਣ ਜ਼ਵਾਲ ਸ਼ਰੀਰ ਜ਼ਵਾਲ ਦੀ ਤਰਫ ਜਾਂਦੇ ਨੇ ਪਹਾੜ ਜ਼ਵਾਲ ਦੀ ਤਰਫ ਜਾਂਦੇ ਨੇ ਸੂਰਜ ਚੰਦ ਤਾਰੇ ਜ਼ਵਾਲ ਦੀ ਤਰਫ ਜਾਂਦੇ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵਸਸ ਨਿਖਤਰ ਗਗਨੰ ਘਟੰਤगिर तर्सखंडਨ ਘਟੰਤੇ ਲਲਣਾ 브्रात मोहितੰ ਆਖਿਰ ਇਸਤਰੀ ਦਾ ਮੋਹ ਭਰਾਵਾਂ ਦਾ ਮੋਹ ਵੀ ਇੱਕ ਸ਼ਿਖਰ ਤੇ ਪਹੁੰਚ ਕੇ ਘਟਣਾ ਸ਼ੁਰੂ ਹੋ ਜਾਂਦਾ ਹੈ ਪੁੱਤਰਾਂ ਦਾ ਮੋਹ ਵੀ ਇੱਕ ਸ਼ਿਖਰ ਤੇ ਪਹੁੰਚ ਕੇ ਘਟਣਾ ਸ਼ੁਰੂ ਹੋ ਜਾਂਦਾ ਹੈ ਇਸ ਤਰੀਕੇ ਨਾਲ ਸੂਰਜ ਵੀ ਘਟਦਾ ਹੈ ਚੰ드ਰਮਾ ਵੀ ਘਟਦਾ ਹੈ ਪਹਾੜ ਵੀ ਘਟਦੇ ਨੇ ਜ਼ਮੀਨ ਵੀ ਘਟਦੇ ਨੇ ਤੇ ਜੋ ਘਟਦਾ ਹੈ ਆਖਰ ਮਿਟਦਾ ਹੈ ਜੋ ਵੱਧਦਾ ਹੈ ਉਹ ਘਟਦਾ ਹੈ ਜੋ ਘਟਦਾ ਹੈ ਉਹ ਮਿਟਦਾ ਹੈ ਇਹ ਨਿਯਮ ਸਭ ਤੇ ਲਾਗੂ ਹੈ ਇਕ ਤੇ ਨਹੀਂ ਲਾਗੋ ਉਹ ਪ੍ਰਮਾਤਮਾ ਜਾਂ ਜੋ ਪ੍ਰਮਾਤਮਾ ਨਾਲ ਜੁੜ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਨਾ ਢਾਟ ਹੈ ਨਾ ਬਾਦ ਹੈ ਨਾ ਘਾਟ ਬਾਦ ਹੋਤ ਹੈ ਈਸ਼ਵਰ ਦੇ ਚ ਅਕਾਲ ਪੁਰਖ ਦੇ ਚ ਨਾ ਘਟਣਾ ਹੈ ਨਾ ਵਧਣਾ ਹੈ ਬਾਕੇ ਹਰ ਚੀਜ਼ ਵਾਧੇ ਦੀ ਤਰਫ ਜਾਂਦੀ ਹੈ ਤੇ ਵਾਧੇ ਤੋਂ ਬਾਅਦ ਫਿਰ ਘਾਟੇ ਦੀ ਤਰਫ ਜਾਂਦੀ ਹੈ ਤੇ ਘਾਟੇ ਤੋਂ ਬਾਅਦ ਫਿਰ ਮਿਟ ਜਾਂਦੀ ਹੈ ਵਧਣਾ ਘਟਣਾ ਮਿਟਣਾ ਇਹ ਨਿਯਮ ਹਰ ਇੱਕ ਤੇ ਲਾਗੂ ਹੈ ਹਰ ਵਸਤੂ ਤੇ ਹਰ ਜੀਵ ਤੇ ਹਰ ਆਕਾਰ ਤੇ ਪਰ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਜ਼ਵਾਲ ਹੈ ਹੀ ਨਹੀਂ ਉੱਥੇ ਘਟਣਾ ਹੈ ਹੀ ਨਹੀਂ ਤੇ ਜਦ ਘਟਣਾ ਹੀ ਨਹੀਂ ਤਾਂ ਫਿਰ ਮਿਟਣਾ ਵੀ ਨਹੀਂ ਹੈ ਅਮਿਟ ਦੁਨੀਆ ਦੀ ਪ੍ਰਾਪਤੀ ਹੋ ਜਾਂਦੀ ਹੈ ਅਮਿਟ ਸੰਸਾਰ ਅਮਿਟ ਆਨੰਦ ਅਮਿਟ ਸੁਖ ਜੋ ਨਿਸ਼ ਤੋਂ ਨਾਬੂਦ ਹੋ ਹੀ ਨਹੀਂ ਸਕਦਾ ਨਾ ਤਸਵੀਸ ਖਰਾਜ ਨਾਮਾਲ ਖੌਫ ਨਾ ਖਤਾ ਨ ਤਰਸ ਜ਼ਵਾਲ ਅਬ ਮੈਂ ਖੂਬ ਵਤਨ ਗਹਿ ਪਾਈ ਉਆਂ ਖੈਰ ਸਦਾ ਮੇਰੇ ਭਾਈ ਉਸ ਸ਼ਹਿਰ ਦੇ ਚ ਸਦੀਵੀ ਖੈਰ ਬਣਿਆ ਹੋਇਆ ਹੈ ਸਦਾ ਹੀ ਖੈਰ ਸਦਾ ਹੀ ਚੜਦੀਆਂ ਕਲਾ ਕਦੀ ਮਾੜੀ ਖਬਰ ਨਹੀਂ ਆਉਂਦੀ ਜ਼ਮੀਨ ਦੇ ਉਤੇ ਕੋਈ ਐਸਾ ਮੁਲਕ ਨਹੀਂ ਜਿੱਥੇ ਰੋਜ਼ ਕੋਵਿਡ ਨਾ ਕੋਈ ਮਾੜੀ ਖਬਰ ਨਾ ਆਵੇ ਕੋਈ ਐਸਾ ਸ਼ਹਿਰ ਨਹੀਂ ਕੋਈ ਐਸਾ ਪ੍ਰਾਂਤ ਨਹੀਂ ਜਿੱਥੇ ਮਾੜੀਆਂ ਖਬਰਾਂ ਅਖਬਾਰਾਂ ਵਿੱਚ ਪੜਨ ਨੂੰ ਮਿਲ ਜੋ ਹੈ ਨਾ ਮਿਲਣ ਪਰ ਸ੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਸਦੀਵੀ ਖੈਰ ਹੈ ਕਦੀ ਕੋਈ ਮਾੜੀ ਖਬਰ ਉਸ ਸ਼ਹਿਰ ਦੀ ਹੈ ਹੀ ਨਹੀਂ ਨਾ ਤਸਵੀਸ ਖਿਰਾਜ ਨਮਾਲ ਖੌਫ ਨਾ ਖਤਾ ਨ ਤਰਸ ਜ਼ਵਾਲ अब मैं खूब वतन गहै पाई ऊंआ खैर सदा मेरे भाई ए मेरे बरा उथे सदी भी खैर उथे सदी भी आनंद है मैं उस शहर दा वासी मैं उस नगरी दा वासी और उस नगरी दे वासी ही सारे लोग तुसी बना हकीकत है बैरोनी दुनिया नेच जिस मुल्क देच सुख ज्यादा होवे ओ मुल्क बाकी लोगां ले ਆਪਣੇ ਮੁਲਕ ਦੇ ਦਰਵਾਜ਼ੇ ਬੰਦ ਕਰ ਦਿੰਦੇ ਨੇ ਦੁਖੀ ਲਈ ਕਮਜ਼ੋਰ ਲਈ ਗਰੀਬਾਂ ਲਈ ਆਪਣੇ ਮੁਲਕ ਦੇ ਦੁਆਰ ਬੰਦ ਕਰ ਦਿੰਦੇ ਨੇ ਐਸਾ ਅਸੀਂ ਧਰਤੀ ਤੇ ਦੇਖਦੇ ਆਂ